ਜੋ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਮਾਨਯੋਗ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਿਗਿਆ ਜੈਨ ਜੀ ਦੇ ਉਹਨਾਂ ਦੀ ਰਹਿਨੁਮਾਈ ਹੇਠ ਸਪੈਸ਼ਲ ਨਾਕਾਬੰਦੀ ਕੀਤੀ ਗਈ 3 ਤੋਂ 7 ਵਜੇ ਤੱਕ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਜੋ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਲਵਾਈਆਂ ਉਹਨਾਂ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਜੀ।
ਕੀ ਇਹ ਮੁਹਿੰਮ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ?
ਬਿਲਕੁਲ ਜੀ, ਇਸੇ ਤਰ੍ਹਾਂ ਜਾਰੀ ਰਹੂਗੀ ਜੀ।
ਸਰ, ਇਕੱਲੇ ਬੁਲਟ ਮੋਟਰਸਾਈਕਲ ਦੀ ਚੈਕਿੰਗ ਕੀਤੀ ਗਈ ਹੈ ਜਾਂ ਹੋਰ ਵੀ ਕਿਸੇ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਹੈ?
ਨਹੀਂ ਨਹੀਂ ਸਾਰੇ ਹਰੇਕ ਵਹੀਕਲ ਦਾ ਚੈਕਿੰਗ ਕੀਤੀ ਜਾ ਰਹੀ ਹੈ ਜੀ। ਬੁਲਟ ਦੀ ਵੀ, ਬੁਲਟ ਖਾਸ ਕਰਕੇ ਜਿਵੇਂ ਇਹਨਾਂ ਸਲੈਂਸਰ ਚੇਂਜ ਕਰ ਰੱਖੇ, ਜਿਹਨਾਂ ਪਟਾਕੇ ਮਾਰਦੇ ਆ ਉਹ ਖਾਸ ਕਰਕੇ ਉਹਨਾਂ ਦੀ ਚੈਕਿੰਗ ਕਰ ਰਹੇ ਆ ਜੀ।
ਅੱਛਾ, ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਆ ਸਰ?
ਹੁਣ ਤੱਕ ਅਸੀਂ ਤਿੰਨ ਚਾਰ ਚਲਾਨ ਕਰ ਦਿੱਤੇ ਆ ਜੀ।
ਜੀ।
ਹਾਂਜੀ। ਗਾਂਹ ਵੀ ਜਾਰੀ ਹੈ ਜੀ, 7 ਵਜੇ ਤੱਕ ਅਸੀਂ ਵੱਧ ਤੋਂ ਵੱਧ ਚਲਾਨ ਕਰਾਂਗੇ ਜੀ।
ਠੀਕ ਹੈ ਸਰ।
ਚੇਤਾਵਨੀ ਕੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਤਾਂ ਮੈਂ ਇਹੀ ਦੇਣਾ ਚਾਹਣਾ, ਪੇਰੈਂਟਸ ਨੂੰ ਵੀ ਬੇਨਤੀ ਵੀ ਕਰਦਾ, ਚੇਤਾਵਨੀ ਵੀ ਦਿੰਦਾ। ਇੱਕ ਤਾਂ ਆਪਣੇ 18 ਸਾਲ ਤੋਂ ਛੋਟੇ ਬੱਚਿਆਂ ਨੂੰ ਨਾ ਦੇਣ ਵਹੀਕਲ, ਨਾ ਚਲਾਉਣ ਦੇਣ। ਜੇ ਜਿਹਨਾਂ ਨੂੰ ਚਲਾਉਣਾ ਬਿਨਾਂ ਗੇਅਰਾਂ ਤੋਂ, ਜਿਹੜੀ ਦੂਸਰੀ ਬੈਟਰੀ ਵਾਲੀ ਆਈ ਹੈ ਉਹ ਦੇਣ, 16 ਸਾਲ ਦੇ ਬੱਚੇ ਤੋਂ ਉੱਪਰ ਵੱਡੇ ਨੂੰ, ਜਿਹਦਾ ਲਾਇਸੈਂਸ ਬਣ ਜਾਂਦਾ ਹੈ, ਉਹ ਦੇਣ ਜੀ।